ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਉਸ ਮਹਾਨ ਜਰਨੈਲ ਦੀ ਸ਼ਹਾਦਤ ਦੇ ਬਾਰੇ, ਜੋ ਪਹਾੜਾਂ ਦੇ ਵਿੱਚ ਪੈਦਾ ਹੋਇਆ, ਪਹਾੜੀ ਮੁਹਿੰਮਾਂ ਦੇ ਅੰਦਰ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਿਹਾ ਤੇ ਅਖੀਰ ਪਹਾੜਾਂ ਦੇ ਅੰਦਰ ਹੀ ਦੁਸ਼ਮਣਾਂ ਦੇ ਨਾਲ ਜੂਝਦਿਆਂ ਹੋਇਆਂ ਸ਼ਹੀਦ ਹੋ ਜਾਂਦਾ, ਜਿਹਦੀਆਂ ਸੇਵਾਵਾਂ ਲਾਹੌਰ ਦਰਬਾਰ ਦੇ ਲਈ ਅਮੁੱਕ ਸਨ। ਬਲਟਿਸਤਾਨ ਦਾ ਇਲਾਕਾ ਜੋ ਕਦੇ ਅਫਗਾਨੀਆਂ ਨੇ ਆਪਣੇ ਅਧੀਨ ਕੀਤਾ, ਲਾਹੌਰ ਦਰਬਾਰ ਦੀ ਝੋਲੀ ਪਾਇਆ ਉਹਨੇ। ਤਿੱਬਤ ਵਾਲਾ ਇਲਾਕਾ ਜਿੱਤ ਕੇ ਲਾਹੌਰ ਦਰਬਾਰ ਦੀ ਝੋਲੀ ਪਾਇਆ ਉਹਨੇ। ਤੁਸੀਂ ਠੀਕ ਸਮਝ ਗਏ ਹੋਵੋਗੇ, ਜਰਨੈਲ ਜ਼ੋਰਾਵਰ ਸਿੰਘ। ਟੋਹੀਓ ਦੇ ਮੈਦਾਨ ਅੰਦਰ ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਈਸਵੀ ਨੂੰ ਇਹ ਮਹਾਨ ਸੂਰਮਾ ਤਿੰਨ ਦਿਨ ਜੂਝਦਿਆਂ ਹੋਇਆਂ ਸ਼ਹੀਦ ਹੋਇਆ। ਦਸ ਦਸੰਬਰ ਨੂੰ ਜੰਗ ਸ਼ੁਰੂ ਹੋਈ ਸੀ ਤੇ ਬਾਰਾਂ ਦਸੰਬਰ ਨੂੰ ਇਹ ਜੰਗ ਹੈ ਜਿਹੜੀ ਇਹਦੀ ਸ਼ਹਾਦਤ ਦੇ ਨਾਲ ਸਮਾਪਤ ਹੋਈ। ਇਹਦੀ ਸ਼ਹਾਦਤ ਤੋਂ ਬਾਅਦ ਇਹਦੇ ਸਰੀਰ ਦਾ ਕੀਮਾ ਕੀਮਾ ਕਰ ਲਿਆ ਲੋਕਾਂ ਨੇ ਤੇ ਇਹਦੀ ਮਾਸ ਦੀ ਬੋਟੀ ਆਪਣੇ ਘਰਾਂ 'ਚ ਲੈ ਕੇ ਗਏ, ਕਿਸੇ ਡਰ, ਵਹਿਮ ਜਾਂ ਭਰਮ ਨਾਲ ਨਹੀਂ, ਸਗੋਂ ਸਤਿਕਾਰ ਨਾਲ, ਕਿ ਜੇ ਇਹਦੇ ਸਰੀਰ ਦੀ ਬੋਟੀ ਸਾਡੇ ਘਰ ਵਿੱਚ ਰਹੇਗੀ ਨਾ, ਤੇ ਸਾਡੀਆਂ ਜਨਾਨੀਆਂ ਦੀ ਕੁੱਖ ਵਿੱਚੋਂ ਇਹਦੇ ਵਰਗਾ ਬਹਾਦਰ ਸੂਰਮਾ ਜਿਹੜਾ ਉਹ ਜਨਮ ਲਏਗਾ। ਅੱਜ ਵੀ ਪੱਛਮੀ ਤਿੱਬਤ ਦੇ ਲੋਕ ਇਹਦੀਆਂ ਬਾਤਾਂ ਪਾਉਂਦੇ ਨੇ। ਅੱਜ ਵੀ ਇਹਦੇ ਸ਼ਹੀਦੀ ਸਥਾਨ ਦੇ ਉੱਤੇ ਜਾ ਕੇ ਜਨਾਨੀਆਂ ਇਹਦੇ ਵਰਗਾ ਪੁੱਤ ਮੰਗਦੀਆਂ ਨੇ। ਉਸ ਮਹਾਨ ਜਰਨੈਲ ਦੀਆਂ ਸੇਵਾਵਾਂ ਨੂੰ ਅਸੀਂ ਸਿਜਦਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।